ਆਇਆ ਆਇਆ ਬਾਹਰ ਬਾਹਰ ਕਿੱਥੋਂ ਲੈ ਕੇ ਜਾਊਂਗਾ ਉਹ ਜੇ ਕਰਦਾ ਬਾਹਰ ਬਾਹਰ ਆ ਬਾਹਰ ਬਾਹਰ ਆ ਹੁਣ ਇੱਕ ਨੌਕਰੀ ਲੈ ਜਾਊਂਗਾ ਅੱਜ ਭਾਜੀ ਖਾਣਾ ਖਾਣਾ ਭਾਜੀ ਇਹ ਬੰਦੇ ਨੇ ਮੇਰੇ ਤੋਂ ਤਿੰਨ ਹਜ਼ਾਰ ਰੁਪਏ ਲਿਆ। ਆਹ ਮੁੰਡਾ ਬਾਹਰ ਖੜਾ ਸੀ ਕਹਿੰਦਾ ਜਦੋਂ ਇਹ ਕੀ ਹੋਣਾ ਹੁੰਦਾ ਗੁੰਮਾ ਹਾਂ ਭਾਈ ਮੈਂ ਕੱਢੀ ਕਰਨਾ ਬਾਉਂ ਕਹਿੰਦਾ ਜੋ ਉੱਪਰ ਦਾ ਕੀ ਦੇਖੋ ਇੱਕ ਮਿੰਟ ਸਾਢੇ ਹਜ਼ਾਰ ਰੁਪਇਆ ਲਿਆ ਮੇਰੇ ਤੋਂ ਠੀਕ ਆ ਭਾਈ ਨੇ ਪਾਰਟੀ ਕੱਟੀ ਮੈਨੂੰ ਕਹਿੰਦਾ, ਤੇ ਇਹ ਕੰਮ ਆ ਭਾਈ ਇਹ ਲੈਣਾ ਤੋਂ
ਉਹ ਭਾਜੀ ਗੱਲ ਕਰ ਲੈਂਦੇ ਹੋ ਕਿੱਥੇ ਲੈ ਕੇ ਜਾਈ ਜਾਂਦੇ ਗੱਲ ਕਰ ਲੈਂਦੇ ਹੋ ਤੁਸੀਂ ਤਾਂ ਫੜ ਕੇ ਲੈ ਕੇ ਜਾਈ
ਕਿਸ ਚੀਜ਼ ਦਾ ਤਿੰਨ
ਇਹ ਤਿੰਨ ਹਜ਼ਾਰ ਤਿੰਨ ਹਜ਼ਾਰ ਰੁਪਇਆ ਭਾਜੀ
295 295 ਹੋਣੀ ਭਾਈ
ਤਿੰਨ ਹਜ਼ਾਰ ਕਿਸ ਚੀਜ਼ ਦਾ ਬਣ ਗਿਆ?
ਤਿੰਨ ਹਜ਼ਾਰ ਰੁਪਇਆ ਕਹਿੰਦਾ ਮੰਗਿਆ
ਭਾਜੀ ਬੇਨ ਹੈ ਜੀ।
ਕਾਦੀ ਪਰਚੀ ਕਰਾਉਣੇ ਸੀ ਤੁਸੀਂ?
ਭਾਜੀ ਪਾਰਟੀ ਮੈਂ ਤੇ ਦਵਾਈ ਲੈਣੀ ਮੈਨੂੰ ਕਹਿੰਦਾ ਜਿੱਦਾਂ ਨਸ਼ਾ ਹੋਗਾ ਟੀਕੇ ਗੁੰਮ ਹੋਣਾ ਭਾਜੀ ਥੋੜੇ ਬਾਖਲਾ ਕਿਹਾ ਇਹ ਮੈਂ ਤੋਂ ਲੈਣਾ ਆਪ ਦਾ।
ਜੀ। ਜੀ। ਤੁਸੀਂ ਉਹਨਾਂ ਨੂੰ ਪੁੱਛਿਆ ਤੁਹਾਡੇ ਕੋਲ ਕੀ ਪ੍ਰੂਫ ਹੈ?
ਤਿੰਨ ਹਜ਼ਾਰ ਰੁਪਇਆ ਕਾ ਚੀਜ਼ ਦਾ ਲੈ ਲਿਆ ਇਹਨਾਂ ਨੇ।
ਭਾਜੀ ਇਹ ਕਹਿੰਦੇ 295 ਰੋਟੀ ਭਾਜੀ।
ਲੈ ਤਿੰਨ ਹਜ਼ਾਰ
ਨਹੀਂ ਤਿੰਨ ਹਜ਼ਾਰ ਰੁਪਇਆ ਕਾਹਦਾ ਲੈ ਲਿਆ
ਭਾਜੀ ਉਦਾਂ ਹੀ ਮੈਨੂੰ ਕਹਿੰਦਾ ਦੇ ਦੇ ਚੋਰੀ ਚੋਰੀ।
ਕੋਈ
ਤੁਸੀਂ ਪੁੱਛੋ ਉਹਨਾਂ ਨੂੰ।
ਭਾਜੀ ਹੁਣ ਪੁੱਛੂਗਾ ਇਹਨੇ ਚੂੜੇ ਕਹਿਣਾ ਭਾਜੀ ਨੇ ਇਹ ਬਾਈ ਬਾਰੇ ਬੋਲਿਆ ਭਾਈ ਸਰਦਾਰ ਇਹ ਦੋਵੇਂ ਠੋਕਣੇ ਭਾਜੀ।
ਕੋਈ ਨਾਮ ਪਤਾ ਨਾਮ ਪਤਾ ਭਾਈ ਜੀ ਉਹਨਾਂ ਦਾ?
ਤੇ ਜਿਨ੍ਹਾਂ ਦੇ ਨਾਲ ਹੋਈ ਉਹ ਕੌਣ ਹੈ?
ਭਾਜੀ ਉਹ ਮੁੰਡੇ ਅੰਦਰ ਵਾ।
ਮੁੰਡੇ ਤੁਹਾਡੇ ਕੀ ਲੱਗ- ਲੱਗਦੇ ਸੀ ਜਿਹੜੇ ਨਹੀਂ ਜਿਹੜੇ ਤਾਂ- ਜਿਹਨਾਂ ਪਰਚੀ ਕਟਾਈ ਸੀ ਉਦੋਂ ਤੁਸੀਂ ਅਹ, ਜੀ।
ਭਾਜੀ ਮੇਰੇ ਕੋਲ ਨਹੀਂ ਲਾ ਦਿਓ। ਭਾਈ ਮੈਂ ਆਪਣੀ ਗਿਆ ਕਰੋ ਹਾਂਜੀ ਭਾਜੀ ਉਹਨੂੰ ਗਿਆ ਭਾਜੀ ਉਹਨੇ ਬੇਲ ਲਿਆ ਜਾਣਾ ਪਤਾ ਨੀ ਮੈਨੂੰ ਹੱਥ ਮਾਰਿਆ ਦੋਨੀ ਮੇਰੇ ਹੱਥੀ ਪੇ ਦੋਨੀ ਆਏ ਸਰਦਾਰ ਬੀਬੇ ਤੋਂ 3000 ਰੁਪਇਆ ਲਿਆ ਮੈਨੂੰ ਕਹਿੰਦਾ ਹੋਰ ਦੇ ਪੈਸੇ ਮੈਂ ਕਿੱਥੋਂ ਮਾ ਭਾਈ ਇਹ ਲੜਾਈ ਕੀਤੀ ਮੈਂ ਉਹਨੇ।
ਜੀ। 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 ਤੁਸੀਂ ਇੱਕ
ਆਪਣੇ ਸਮਾਜ ਬਾਰੇ ਆਪਣੇ ਸਮਾਜ ਬਾਰੇ
ਇੱਕ ਚੀਜ਼ ਦੇਖੋ ਇੱਕ ਚੀਜ਼ ਦੇਖੋ ਜਿਹੜਾ ਕੀ ਕਹਿੰਦੇ ਸਿਕਿਉਰਿਟੀ ਤੁਹਾਡੇ ਕੋਲ ਫੁੱਲ ਖੜੀ ਸੀ ਉਹਨਾਂ ਨੇ ਕੋਈ ਨਹੀਂ ਕਿਹਾ?
ਆਂਦਾ ਭਾਈ।
ਸਿਕਿਉਰਿਟੀ ਨੇ ਕੁਛ ਨਹੀਂ ਕਿਹਾ? ਸਿਕਿਉਰਿਟੀ ਨੇ ਕੁਛ ਨਹੀਂ ਕਿਹਾ?
ਮੇਰੀ ਗੱਲ ਸੁਣੋ ਮੇਰੇ ਹੱਥੀ ਪੇ 295 ਰੋਟੀਆਂ ਕਹਿੰਦਾ ਕਹਿੰਦਾ ਤੇਰੇ ਬਹੁਤ ਕੌਣ ਕਹਿੰਦਾ ਭਾਜੀ ਸਰਦਾਰ ਜਾਂਦਾ।
ਪਰਚੀ ਜਿਹੜੇ ਕੱਟਦੇ ਪਏ ਹੋ?
ਹਾਂ ਭਾਜੀ ਕਹਿੰਦਾ ਤੂੰ ਚੂੜਿਆ ਆਪਣੇ ਭਾਜੀ ਮੈਂ ਪਾਰਟੀ ਨੂੰ ਮੇਰੀ ਬਲਾਰੀ ਵਾਲੇ ਬੋਲਿਆ ਇਹਦਾ ਮੈਨੂੰ ਇਨਸਾਫ ਚਾਹੀਦਾ ਭਾਜੀ। ਹੋਇਆ ਕੀ ਸੀਗਾ? ਭਾਜੀ ਮੈਂ ਪਾਰਟੀ ਹੋ ਗਿਆ ਮੇਰੇ ਤੋਂ 3000 ਰੁਪਏ ਲਿਆ ਮੈਨੂੰ ਕਹਿੰਦਾ ਤਿੰਨ ਹੋਰ ਦੇ ਮੈਂ ਕਿਹਾ ਨਹੀਂ ਲੈਣਾ ਕਹਿੰਦਾ ਭਾਈ ਇਹ ਕੋਲ ਜਾਣਾ ਇਹਨੇ 200 ਸਰਦਾਰ 295 ਰੋਟੀ ਭਾਈ ਅੱਜ ਮੈਂ ਧੰਨ ਲਾਉਂਗਾ।
ਹਾਂ ਕੀ ਗੱਲ ਕੀ ਹੋਈ ਸਰ ਪੂਰੀ?
ਰਵਿੰਦਰ ਸਿੰਘ। ਭਾਈ ਬਿਨਾਂ ਸਾਈਡ ਤੋਂ ਲਾਈਨ 'ਚ ਆਇਆ ਉਹ ਤੇ ਮੈਂ ਉਹਨੂੰ ਕਿਹਾ ਵੀ ਤੂੰ ਲਾਈਨ 'ਚ ਆ ਕੇ ਕੰਮ ਕਰਾ ਠੀਕ ਹੈ ਨਾ? ਤੇ ਆ ਕੇ ਕਹਿਣ ਲੱਗਾ ਗਾਲਾਂ ਕੱਢਣ ਲੱਗ ਗਿਆ ਉੱਚੀ ਉੱਚੀ ਆ ਕੇ ਗੰਦੀਆਂ ਗੰਦੀਆਂ ਗਾਲਾਂ। ਕਹਿੰਦਾ ਬਾਹਰ ਆ ਤੈਨੂੰ ਇਹ ਕਰਦੇ ਆ ਉਹ ਕਰਦੇ ਆ। ਉਹ ਦੂਜਾ ਮੁੰਡਾ ਮੇਰੇ ਨਾਲ ਬੈਠਾ ਸੀ ਉਹ ਉੱਠ ਕੇ ਆਇਆ ਹੈਲਪ ਵਾਸਤੇ ਵੀ ਪਿੱਛੇ ਆ ਜਾ ਵੀ ਪੇਸ਼ੈਂਟ ਦੀ ਲਾਈਨ ਹੈ ਸੌ ਵਾਰ ਰਸ਼ ਬਹੁਤ ਜ਼ਿਆਦਾ ਹੈਗਾ ਲਾਈਨਾਂ ਲੰਬੀਆਂ ਸਾਨੂੰ ਵੀ ਪਤਾ ਵੀ ਲਾਈਨਾਂ ਲੰਬੀਆਂ ਹੈਗੀਆਂ।
ਹੂੰ
ਠੀਕ ਹੈ ਜੀ ਬਸ ਉਹ ਆ ਕੇ ਗਾਲਾਂ ਕੱਢਣ ਲੱਗ ਗਿਆ ਕਹਿੰਦੇ ਤੂੰ 3000 ਰੁਪਇਆ ਲੈ ਮੇਰੇ ਤੋਂ 3000 ਰੁਪਇਆ ਲਿਆ ਏਦਾਂ ਕੀ ਪਤਾ ਨਹੀਂ ਕਿਸ ਚੀਜ਼ ਦਾ।
ਇੱਕ 3000 ਦਾ ਐਲੀਗੇਸ਼ਨ ਲਗਾ ਰਹੇ ਹੋ ਕਿਸ ਚੀਜ਼ ਦਾ ਲਗਾ ਰਹੇ ਹੋ?
ਆਪਾਂ ਕੋਲ ਤਾਂ ਕੰਮ ਹੀ ਨਹੀਂ ਹੁੰਦਾ 3000 ਦਾ ਕੋਈ।
ਤੇ ਕੋਈ ਬਰਾਦਰੀ ਬਾਰੇ ਅਪਸ਼ਬਦ ਵੀ ਕਹਿ ਰਹੇ ਤੁਸੀਂ?
ਨਹੀਂ ਨਹੀਂ ਕੁਝ ਨਹੀਂ ਕਿਹਾ ਜੀ ਉਹ ਤਾਂ ਜੋ ਮੈਂ ਐਲੀਗੇਸ਼ਨ ਲਗਾਣੇ ਉਹ ਵੈਸੇ ਹੀ ਬੰਦਾ ਲਗਾਈ ਜਾਂਦਾ ਹੁਣ ਜਦੋਂ ਕਹਿ ਹੀ ਹੈ ਬੰਦੇ ਨੂੰ ਵੀ ਲਾਈਨ 'ਚ ਆ।
ਹੁਣ ਤੁਸੀਂ ਮੌਕੇ ਦੀ ਸੀਟ ਤੇ ਬੈਠੇ ਹੋ ਤੁਸੀਂ ਆਪਣੇ ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ ਐਮਐਸ ਸਾਹਿਬ ਨਾਲ ਗੱਲ ਕਰੋਗੇ ਇਸ ਬਾਰੇ ਕਿ ਤੁਹਾਡੇ ਨਾਲ ਮਿਸਬਿਹੇਵ ਹੋਇਆ ਇਦਾਂ?
ਹਾਂਜੀ। ਤੇ ਹਾਂਜੀ ਜੇ ਸਾਡੇ ਕੋਈ ਉਹ ਹੈਗੀ ਤਾਂ ਆਪਾਂ ਕਹਾਂਗੇ ਜੀ ਮਿਸਬਿਹੇਵ ਹੋਇਆ
ਕਿਸ ਤਰ੍ਹਾਂ ਦੇ ਦਿਓ ਤੁਸੀਂ ਕੰਮ ਵੀ ਕਰਦੇ ਹੋ ਸਰ ਜਨਤਾ ਵੀ ਵੇਖਦੇ ਹੋ ਤੁਹਾਡੇ ਨਾਲ ਮਿਸਬਿਹੇਵ ਹੋਇਆ।
ਸਾਰੇ ਦੇਖੋ, ਇੰਨੇ ਬੰਦੇ ਆਂਦੇ ਆ ਅਸੀਂ ਹੁਣ ਇੱਥੇ ਘਰੋਂ ਕੰਮ ਕਰਨ ਵਾਸਤੇ ਸਾਡਾ ਵੀ ਪਰਿਵਾਰ ਹੈ, ਹੁਣ ਗਾਲਾਂ ਖਾਣ ਤਾਂ ਕੋਈ ਵੀ ਨਹੀਂ ਆਂਦਾ ਹੁਣ ਕਿੰਨੀ ਕੁ ਵਾਰੀ ਗਾਲਾਂ ਖਾਈ ਜਾਵਾਂਗੇ ਕਿਸੇ ਤੋਂ ਦੱਸੋ।
ਜੀ।
ਠੀਕ ਹੈ ਬਦਤਮੀਜੀ ਥੋੜੀ ਕੋਈ ਕਰੇਗਾ ਸਾਡੇ ਨਾਲ ਆ ਕੇ ਸੀਟ ਤੇ ਬੈਠੇ ਆ ਕੰਮ ਕਰਦੇ ਪਏ ਆ ਸਾਰਿਆਂ ਦਾ ਜਾਂ ਕਿਸੇ ਨੂੰ ਪਰੇਸ਼ਾਨ ਕਰਦੇ ਆ ਤਾਂ ਵੀ ਹੈਗਾ।
ਸਰਕਾਰੀ ਦਾਇਰੇ 'ਚ ਬੈਠੇ ਹੋ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਹਾਡੇ ਨਾਲ ਇਦਾਂ ਮਿਸਬਿਹੇਵ ਹੁੰਦਾ?
ਹਾਂਜੀ।